ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਖੁਦ ਦੇ ਵਰਤਣ ਵਾਸਤੇ ਜ਼ਮੀਨ ਮੰਗ ਰਹੇ ਮਕਾਨ ਮਾਲਕ, ਕਿਰਾਏਦਾਰਾਂ ਨੂੰ ਕੀਤਾ ਜਾ ਰਿਹਾ ਹੈ ਬੇਦਖਲ। ਕੈਨੇਡਾ 'ਚ ਕਸੂਤੇ ਫਸੇ ਪੰਜਾਬੀ ਕਿਸਾਨ, ਸਰਕਾਰ ਨੇ 90 ਸਾਲ ਪੁਰਾਣੀ ਸਹਿਕਾਰੀ ਸੰਸਥਾ ਕੀਤੀ ਭੰਗ। Ontario 'ਚ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਵਧਿਆ ਰੁਝਾਨ, ਰੋਜ਼ਾਨਾ ਹੋ ਰਹੀਆਂ ਨੇ ਕਈ ਦਰਦਨਾਕ ਘਟਨਾਵਾਂ। ਬ੍ਰਿਟਿਸ਼ ਕੋਲੰਬੀਆ ਦਾ ਨਵਾਂ ਡਾਟਾ ਆਇਆ ਸਾਹਮਣੇ, ਬ੍ਰਿਟਿਸ਼ ਕੋਲੰਬੀਆ 'ਚ ਹਜ਼ਾਰਾਂ ਸ਼ਾਰਟ ਟਰਮ ਰੈਂਟਲਸ ਕਰ ਰਹੇ ਨੇ ਗੈਰ ਕਾਨੂੰਨੀ ਢੰਗ ਨਾਲ ਕੰਮ। ਹੁਣ ਖਬਰਾਂ ਵਿਸਤਾਰ ਦੇ ਨਾਲ। Ontario ਦੇ ਵਿੱਚ ਖੁਦ ਦੇ ਵਰਤਣ ਵਾਸਤੇ ਜਗ੍ਹਾ ਲਈ ਮਕਾਨ ਮਾਲਕ ਬੇਦਖਲੀ ਦੀ ਮੰਗ ਕਰ ਰਹੇ ਨੇ, ਜਿਨ੍ਹਾਂ ਦੀ ਗਿਣਤੀ 85% ਵੱਧ ਗਈ ਹੈ ਤੇ ਕਿਰਾਏਦਾਰ ਮਕਾਨ ਮਾਲਕਾਂ ਦੇ ਨਾਲ ਲੜਾਈ ਕਰ ਰਹੇ ਨੇ। ਇੱਕ ਐਡਵੋਕੇਟ ਦਾ ਕਹਿਣਾ ਹੈ ਕਿ ਅਕਸਰ ਉੱਚ ਵਿਆਜ ਦਰਾਂ ਦੇ ਕਾਰਨ ਵਧੇਰੇ ਮਕਾਨ ਮਾਲਕਾਂ ਨੂੰ ਜਾਇਦਾਦਾਂ ਦੀ ਵਾਪਸੀ ਦੀ ਲੋੜ ਹੁੰਦੀ ਹੈ। ਕ੍ਰਿਸ ਕੁਸਟੋਵ ਅਤੇ ਸ਼ੈਰੀ ਕੀਜ਼ ਦੇ ਉੱਤੇ ਬੋਝ ਬਣਿਆ ਹੋਇਆ ਹੈ। ਇੱਕ ਟੋਰਾਂਟੋ ਰੀਅਲ ਅਸਟੇਟ ਮਾਰਕੀਟ ਵਿੱਚ ਦੋਵੇਂ ਕਿਰਾਏਦਾਰ ਪੂਰਬੀ ਯਾਰਕ ਵਿੱਚ ਇੱਕ ਘੱਟ ਉੱਚੀ ਇਮਾਰਤ ਵਿੱਚ ਆਪਣੇ ਯੂਨਿਟਾਂ ਲਈ ਮਾਰਕੀਟ ਕਿਰਾਏ ਤੋਂ ਬਹੁਤ ਘੱਟ ਭੁਗਤਾਨ ਕਰ ਰਹੇ ਨੇ ਅਤੇ ਹੁਣ ਉਹਨਾਂ ਦਾ ਮਕਾਨ ਮਾਲਕ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦਾ ਹੈ। ਉਹਨਾਂ ਦੇ ਬੇਦਖਲੀ ਨੋਟਿਸਾਂ ਦੇ ਅਨੁਸਾਰ ਮਕਾਨ ਮਾਲਕ ਪਰਿਵਾਰ ਦੇ ਮੈਂਬਰਾਂ ਨੂੰ ਦੋਵਾਂ ਅਪਾਰਟਮੈਂਟਾਂ ਵਿੱਚ ਤਬਦੀਲ ਕਰਨ ਦੀ ਯੋਜਨਾ ਬਣਾ ਰਿਹਾ ਹੈ। ਇਲੈਕਟ੍ਰੀਸ਼ੀਅਨ ਵਜੋਂ ਕੰਮ ਕਰਨ ਤੋਂ ਬਾਅਦ ਸੇਵਾ ਮੁਕਤ ਹੋਏ ਅਤੇ ਲਗਭਗ 20 ਸਾਲਾਂ ਤੋਂ ਸਟੂਡੀਓ ਯੂਨਿਟ ਵਿੱਚ ਰਹਿ ਰਹੇ ਕੋਸਤਾਵ ਨੇ ਕਿਹਾ ਹੈ ਕਿ ਉਹਨਾਂ ਨੂੰ ਇੱਥੋਂ ਕੱਢਣ ਦਾ ਇੱਕੋ ਇੱਕ ਕਾਰਨ ਹੈ ਤਾਂ ਜੋ ਮਕਾਨ ਮਾਲਕ ਵੱਧ ਕਿਰਾਇਆ ਵਸੂਲ ਕਰ ਸਕੇ। ਮਕਾਨ ਮਾਲਕ ਨੇ ਦੋਵਾਂ ਕਿਰਾਏਦਾਰਾਂ ਲਈ Ontario ਦੇ ਮਕਾਨ ਮਾਲਕ ਅਤੇ ਕਿਰਾਏਦਾਰ ਬੋਰਡ ਕੋਲ N12 ਬੇਦਖਲੀ ਦੀਆਂ ਅਰਜ਼ੀਆਂ ਦਾਇਰ ਕੀਤੀਆਂ ਨੇ, ਨਹੀਂ ਤਾਂ ਆਪਣੀ ਵਰਤੋਂ ਬੇਦਖਲੀ ਵਜੋਂ ਜਾਣਿਆ ਜਾਂਦਾ ਹੈ, ਇਹ ਕਹਿੰਦੇ ਹੋਏ ਕਿ ਉਸ ਨੂੰ ਆਪਣੀ ਧੀ ਨੂੰ ਇੱਕ ਯੂਨਿਟ ਵਿੱਚ ਅਤੇ ਉਸਦੇ ਮਾਤਾ-ਪਿਤਾ ਨੂੰ ਦੂਜੀ ਵਿੱਚ ਤਬਦੀਲ ਕਰਨ ਦੀ ਲੋੜ ਹੈ। ਨਾ ਤਾਂ ਕੁਸਤਾਵ ਅਤੇ ਨਾ ਹੀ ਕੀਜ਼ ਆਪਣੇ ਮਕਾਨ ਮਾਲਕ ਤੇ ਵਿਸ਼ਵਾਸ ਕਰਦੇ ਨੇ। ਉਹਨਾਂ ਦੋਵਾਂ ਨੇ ਇੱਕ ਵਕੀਲ ਹਾਇਰ ਕੀਤਾ ਹੈ ਅਤੇ ਮਕਾਨ ਮਾਲਕ ਤੇ ਕਿਰਾਏਦਾਰ ਬੋਰਡ ਵਿੱਚ ਵਾਪਸ ਚਲੇ ਗਏ ਨੇ। ਸਰਕਾਰੀ ਮੀਡੀਆ ਨੂੰ ਮਿਲੀ ਇੱਕ ਈਮੇਲ ਵਿੱਚ ਉਹਨਾਂ ਦੇ ਮਕਾਨ ਮਾਲਕ ਸੋਫੀਨ ਬੋਸਲਮੀ ਨੇ ਬੇਦਖਲ ਕੀਤੇ ਜਾਣ ਤੋਂ ਇਨਕਾਰ ਕੀਤਾ ਹੈ ਤੇ ਕਿਹਾ ਹੈ ਕਿ ਉਸ ਨੂੰ ਆਪਣੇ ਪਰਿਵਾਰਕ ਮੈਂਬਰਾਂ ਨੂੰ ਅੰਦਰ ਜਾਣ ਦੀ ਜ਼ਰੂਰਤ ਹੈ। ਇੱਕ ਰਾਸ਼ਟਰੀ ਰਿਹਾਇਸ਼ੀ ਸੰਕਟ ਦੇ ਵਿਚਾਲੇ ਕੁਸਤਾਵ ਅਤੇ ਕੀਜ਼ ਮਕਾਨ ਮਾਲਕਾਂ ਦੀ ਵਧਦੀ ਗਿਣਤੀ ਦੇ ਵਿਚਾਲੇ ਲੜਾਈ ਵਿੱਚ ਫਸ ਗਏ ਨੇ, ਜੋ ਕਹਿੰਦੇ ਨੇ ਕਿ ਉਹਨਾਂ ਨੂੰ ਆਪਣੀਆਂ ਕਿਰਾਏ ਦੀਆਂ ਜਾਇਦਾਦਾਂ ਨੂੰ ਦੁਬਾਰਾ ਹਾਸਲ ਕਰਨ ਦੀ ਲੋੜ ਹੈ ਅਤੇ ਕਿਰਾਏਦਾਰਾਂ ਦੀ ਵਧਦੀ ਗਿਣਤੀ ਜੋ ਬਿਨਾਂ ਲੜਾਈ ਦੇ ਛੱਡਣ ਤੋਂ ਇਨਕਾਰ ਕਰ ਰਹੇ ਨੇ।
ਕੋਸਤਾਵ ਲਈ ਲੜਾਈ ਜਾਰੀ ਹੈ। ਅਗਸਤ ਦੇ ਸ਼ੁਰੂ ਵਿੱਚ ਮਕਾਨ ਮਾਲਕ ਅਤੇ ਕਿਰਾਏਦਾਰ ਬੋਰਡ ਵਿੱਚ ਉਸ ਦੀ ਅਗਲੀ ਸੁਣਵਾਈ ਦੀ ਉਮੀਦ ਹੈ। ਕੀਜ਼ ਵਾਸਤੇ Ontario Landlord and Tenant Board ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਫੈਸਲਾ ਸੁਣਾਇਆ ਸੀ ਕਿ ਮਕਾਨ ਮਾਲਕ ਨੇ ਉਸ ਦੀ ਯੂਨਿਟ ਵਿੱਚ ਬੇਦਖਲੀ ਦੀ ਅਰਜ਼ੀ ਦੇ ਨਾਲ ਮਾੜੇ ਵਿਸ਼ਵਾਸ ਨਾਲ ਕੰਮ ਕੀਤਾ ਸੀ, ਜਿਸ ਨਾਲ ਉਸ ਨੂੰ ਫਿਲਹਾਲ ਉਸ ਦੀ ਯੂਨਿਟ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਗਈ ਹੈ। 56 ਸਾਲਾ ਕੀਜ਼ ਲਈ ਆਪਣਾ ਅਪਾਰਟਮੈਂਟ ਛੱਡਣ ਦਾ ਮਤਲਬ ਹੋਵੇਗਾ ਕਿ ਉਸ ਦੀ ਧੀ ਤੇ ਪੋਤੀ ਨੂੰ ਟੋਰਾਂਟੋ ਨੂੰ ਪੱਕੇ ਤੌਰ 'ਤੇ ਛੱਡਣਾ ਪਵੇਗਾ ਜਾਂ ਫਿਰ ਸੰਭਾਵਿਤ ਤੌਰ 'ਤੇ ਬੇਘਰ ਹੋਣਾ ਪਵੇਗਾ। ਕੀਜ਼ ਨੇ ਕਿਹਾ ਹੈ ਕਿ ਹਰ ਥਾਂ ਦਾ ਕਿਰਾਇਆ ਇੰਨਾ ਜ਼ਿਆਦਾ ਹੈ, ਅਸੀਂ ਜਾਣਦੇ ਹਾਂ ਕਿ ਅਸੀਂ ਹੋਰ ਕੁਝ ਵੀ ਬਰਦਾਸ਼ਤ ਨਹੀਂ ਕਰ ਸਕਦੇ। ਸਾਨੂੰ ਲੜਨਾ ਪਿਆ ਕਿਉਂਕਿ ਅਸੀਂ ਇਸ ਸਮੇਂ ਬੇਘਰ ਹੋਣ ਦੀ ਸੰਭਾਵਨਾ ਬਾਰੇ ਚਿੰਤਤ ਹਾਂ। ਜਿਵੇਂ ਕਿ ਕਿਰਾਇਆ ਦੇਸ਼ ਭਰ ਵਿੱਚ ਨਵੀਆਂ ਉਚਾਈਆਂ 'ਤੇ ਪਹੁੰਚ ਰਿਹਾ ਹੈ, 2 ਸਾਲਾਂ ਵਿੱਚ 22% ਵੱਧ ਹੋ ਚੁੱਕਾ ਹੈ। ਇੱਕ ਬੈੱਡਰੂਮ ਵਾਲੇ ਅਪਾਰਟਮੈਂਟ ਦੀ ਰਾਸ਼ਟਰੀ ਔਸਤ $1929 ਦੇ ਨਾਲ rentals.ca ਦੇ ਅੰਕੜਿਆਂ ਅਨੁਸਾਰ Ontario ਦੇ ਕੁਝ ਕਿਰਾਏਦਾਰ, ਜਿਨ੍ਹਾਂ ਨੂੰ N12 ਬੇਦਖਲੀ ਨੋਟਿਸ ਪ੍ਰਾਪਤ ਹੋਏ ਨੇ, ਉਹ ਕਹਿੰਦੇ ਨੇ ਕਿ ਜਾਣ ਵਾਸਤੇ ਉਹਨਾਂ ਦੇ ਕੋਲ ਕੋਈ ਹੋਰ ਥਾਂ ਨਹੀਂ ਹੈ ਅਤੇ ਉਹੀ ਕਰਨ ਜਾ ਰਹੇ ਨੇ ਜੋ ਉਹ ਬਣੇ ਰਹਿਣ ਵਾਸਤੇ ਕਰ ਸਕਦੇ ਨੇ। ਆਪਣੀ ਵਰਤੋਂ ਬੇਦਖਲੀ ਵਿੱਚ ਵਾਧਾ ਦੇਸ਼ ਵਿੱਚ ਕਿਤੇ ਹੋਰ ਹੁੰਦਾ ਜਾਪਦਾ ਏ। ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਹੁਣੇ ਹੀ ਮਕਾਨ ਮਾਲਕਾਂ ਦੁਆਰਾ ਬੇਦਖਲੀ ਦਾ ਮੁਕਾਬਲਾ ਕਰਨ ਵਿੱਚ ਮਦਦ ਕਰਨ ਲਈ ਇੱਕ ਆਨਲਾਈਨ ਪੋਰਟਲ ਸ਼ੁਰੂ ਕੀਤਾ ਹੈ ਅਤੇ ਕਿਹਾ ਹੈ ਕਿ ਉਹਨਾਂ ਨੂੰ ਉਹਨਾਂ ਦੀਆਂ ਯੂਨਿਟਾਂ ਦੀ ਲੋੜ ਹੈ। ਮਕਾਨ ਮਾਲਕ ਅਤੇ ਕਿਰਾਏਦਾਰ ਬੋਰਡ ਦੇ ਅੰਕੜਿਆਂ ਮੁਤਾਬਿਕ ਆਪਣੇ ਵਰਤਣ ਲਈ ਬੇਦਖਲੀ ਲਈ ਅਰਜ਼ੀਆਂ, ਜੋ ਕਿ ਉਦੋਂ ਵਰਤੀਆਂ ਜਾ ਸਕਦੀਆਂ ਨੇ ਜਦੋਂ ਮਕਾਨ ਮਾਲਕ ਜਾਂ ਪਰਿਵਾਰ ਦੇ ਕਿਸੇ ਮੈਂਬਰ ਨੂੰ ਯੂਨਿਟ ਵਿੱਚ ਜਾਣ ਦੀ ਲੋੜ ਹੁੰਦੀ ਹੈ, Ontario ਵਿੱਚ 2020 ਤੋਂ 85% ਵੱਧ ਹੈ, ਜੋ ਉਸ ਸਾਲ 3445 ਤੋਂ ਵੱਧ ਕੇ 6376 ਹੋ ਗਈਆਂ ਸੀ। ਬੋਰਡ ਡੇਟਾ ਇਹ ਵੀ ਦਰਸਾਉਂਦਾ ਹੈ ਕਿ T5 ਅਰਜ਼ੀਆਂ, ਜਦ ਇੱਕ ਕਿਰਾਏਦਾਰ ਆਪਣੇ ਵਰਤੋਂ ਦੇ ਦਾਅਵੇ 'ਤੇ ਵਿਵਾਦ ਕਰਨਾ ਚਾਹੁੰਦਾ ਹੈ, ਤਾਂ 2020 ਤੋਂ 2023 ਤੱਕ ਚਾਰ ਗੁਣਾ ਹੋ ਗਈਆਂ ਨੇ। 2020 ਵਿੱਚ 331 T5 ਅਰਜ਼ੀਆਂ ਦਾਇਰ ਕੀਤੀਆਂ ਗਈਆਂ ਸਨ, ਜਦਕਿ 2023 ਵਿੱਚ ਗਿਣਤੀ ਵਧ ਕੇ 1335 ਹੋ ਗਈ ਸੀ। 2024 ਦੇ ਪਹਿਲੇ 4 ਮਹੀਨਿਆਂ ਵਿੱਚ 504 ਅਰਜ਼ੀਆਂ ਆਈਆਂ ਨੇ। ਮਕਾਨ ਮਾਲਕ ਅਤੇ ਕਿਰਾਏਦਾਰ ਬੋਰਡ ਨੇ 2022 ਦੇ ਮੁਕਾਬਲੇ 2023 ਵਿੱਚ 23 ਜੁਰਮਾਨੇ ਕੀਤੇ। ਬੀਤੇ ਸਾਲ 11 ਦੇ ਮੁਕਾਬਲੇ ਦੁੱਗਣੇ ਤੋਂ ਵੱਧ ਜੁਰਮਾਨੇ ਕੀਤੇ ਗਏ ਨੇ।
ਕੈਨੇਡਾ ਦੇ ਵਿੱਚ ਰਹਿੰਦੇ ਪੰਜਾਬੀ ਕਿਸਾਨ ਕਸੂਤੇ ਫਸ ਚੁੱਕੇ ਨੇ। ਬ੍ਰਿਟਿਸ਼ ਕੋਲੰਬੀਆ ਵਿੱਚ ਫਲਾਂ ਦੀ ਕਾਸ਼ਤ ਕਰ ਰਹੇ ਪੰਜਾਬੀ ਕਿਸਾਨ ਕਸੂਤੇ ਫਸੇ ਹੋਏ ਨੇ, ਜਦ 90 ਸਾਲ ਪੁਰਾਣੀ ਸਹਿਕਾਰੀ ਸੰਸਥਾ ਨੂੰ ਅਚਾਨਕ ਭੰਗ ਕਰ ਦਿੱਤਾ ਗਿਆ ਹੈ। ਲੰਮੇ ਸਮੇਂ ਤੋਂ ਸਹਿਕਾਰੀ ਸੰਸਥਾ ਨਾਲ ਜੁੜੇ ਪਿੰਦਰ ਧਾਲੀਵਾਲ ਨੇ ਕਿਹਾ ਹੈ ਕਿ ਸੇਬ ਦੀ ਫਸਲ ਤਿਆਰ ਖੜੀ ਹੈ ਤੇ ਸਰਕਾਰ ਨੇ ਅਜਿਹੀ ਕਾਰਗੁਜ਼ਾਰੀ ਕਰ ਦਿੱਤੀ ਹੈ।
ਲੰਮੇ ਸਮੇਂ ਤੋਂ ਸਹਿਕਾਰੀ ਸੰਸਥਾ ਨਾਲ ਜੁੜੇ ਪਿੰਦਰ ਧਾਲੀਵਾਲ ਨੇ ਕਿਹਾ ਹੈ ਕਿ ਸੇਬ ਦੀ ਫਸਲ ਤਿਆਰ ਖੜ੍ਹੀ ਹੈ ਤੇ ਐਨ ਮੌਕੇ ਤੇ ਸਹਿਕਾਰੀ ਸੰਸਥਾ ਦੇ ਬੰਦ ਹੋਣ ਨਾਲ ਸੇਬਾਂ ਨੂੰ ਡੱਬਾ ਬੰਦ ਕਰਨ ਅਤੇ ਵੇਚਣ ਦੀ ਸਮੱਸਿਆ ਸਾਹਮਣੇ ਆ ਗਈ। British Columbia Fruit Growers Association ਦੇ ਸੰਦੀਪ ਬਰਾੜ ਦਾ ਕਹਿਣਾ ਸੀ ਕਿ ਸਹਿਕਾਰੀ ਸੰਸਥਾ ਬੰਦ ਕਰਨ ਦੇ ਐਲਾਨ ਮਗਰੋਂ ਕਿਸਾਨਾਂ ਵਿੱਚ ਹਫੜਾ ਦਫੜੀ ਮਚੀ ਹੋਈ ਹੈ ਅਤੇ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇੰਨੀ ਛੇਤੀ ਫਲਾਂ ਦੀ ਪੈਕਿੰਗ ਅਤੇ ਹੋਰ ਪ੍ਰਬੰਧ ਕਿਵੇਂ ਕੀਤੇ ਜਾਣ। ਸੰਦੀਪ ਬਰਾੜ ਨੇ ਦੱਸਿਆ ਹੈ ਕਿ ਬ੍ਰਿਟਿਸ਼ ਕੋਲੰਬੀਆ ਵਿੱਚ ਫਲਾਂ ਦੀ ਪੈਕਿੰਗ ਕਰਨ ਵਾਲੇ ਹੋਰ ਅਦਾਰੇ ਪਹਿਲਾਂ ਹੀ ਪੂਰੀ ਸਮਰੱਥਾ ਨਾਲ ਕੰਮ ਕਰ ਰਹੇ ਨੇ ਅਤੇ ਗੈਰ ਮੈਂਬਰਾਂ ਨੂੰ ਜਗ੍ਹਾ ਮਿਲਣੀ ਬਹੁਤ ਮੁਸ਼ਕਲ ਹੈ। ਉਹਨਾਂ ਕਿਹਾ ਕਿ ਫਲਾਂ ਦੀ ਸਟੋਰੇਜ, ਪੈਕਿੰਗ ਅਤੇ ਵਿਕਰੀ ਸਹੀ ਤਰੀਕੇ ਨਾਲ ਨਾ ਹੋਣ ਤੇ ਬਾਜ਼ਾਰ ਡਾਵਾਂਡੋਲ ਹੋ ਸਕਦਾ ਹੈ। ਹੁਣ ਕਿਸਾਨਾਂ ਨੂੰ ਆਪਣੀ ਜਿਣਸ ਵੇਚਣ ਵਾਸਤੇ ਪ੍ਰਾਈਵੇਟ ਖਰੀਦਦਾਰਾਂ ਨਾਲ ਸੌਦੇਬਾਜ਼ੀ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ, ਪਰ ਇਹ ਗੱਲ ਯਕੀਨੀ ਤੌਰ ਤੇ ਆਖੀ ਜਾ ਸਕਦੀ ਹੈ ਕਿ ਇਸ ਵਾਰ ਦਰੱਖਤਾਂ ਤੇ ਸਾਰੇ ਫਲ ਤੋੜਨੇ ਸੰਭਵ ਨਹੀਂ ਹੋਣਗੇ। ਦੱਸ ਦਈਏ ਕਿ British Columbia Tree Fruits Cooperative ਦੀ ਸਥਾਪਨਾ 1936 ਵਿੱਚ ਕੀਤੀ ਗਈ ਅਤੇ 300 ਮੈਂਬਰਾਂ ਵਾਲੀ ਇਹ ਸਹਿਕਾਰੀ ਸਭਾ ਬ੍ਰਿਟਿਸ਼ ਕੋਲੰਬੀਆ ਵਿੱਚ ਫਲ ਪੈਕਿੰਗ ਅਤੇ ਵਿਕਰੀ ਕਰਨ ਵਾਲੇ ਸਭ ਤੋਂ ਵੱਡੇ ਅਦਾਰਿਆਂ ਵਿੱਚੋਂ ਇੱਕ ਸੀ। ਇਸੇ ਦੌਰਾਨ ਕੈਲੋਨਾ ਦੀ ਕਿਸਾਨ ਜੈਨੀਫਰ ਦਿਓਲ ਨੇ ਕਿਹਾ ਹੈ ਕਿ ਸਹਿਕਾਰੀ ਅਦਾਰੇ ਰਾਹੀਂ ਕਿਸਾਨਾਂ ਨੂੰ ਫਸਲ ਦਾ ਵਾਜਬ ਮੁੱਲ ਮਿਲਦਾ ਹੈ ਅਤੇ ਵਿਕਰੀ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਵੀ ਹੁੰਦੀ ਹੈ। ਹੁਣ ਟੈਂਪਰੇਚਰ ਕੰਟਰੋਲਡ ਸਟੋਰੇਜ ਨਾ ਹੋਣ ਕਾਰਨ ਕਿਸਾਨਾਂ ਸਾਹਮਣੇ ਫਸਲ ਸਾਂਭਣ ਦੀ ਸਮੱਸਿਆ ਵੀ ਪੈਦਾ ਹੋ ਗਈ ਹੈ। ਉਧਰ ਸੰਦੀਪ ਬਰਾੜ ਦਾ ਕਹਿਣਾ ਹੈ ਕਿ ਆਮ ਤੌਰ ਤੇ ਕਿਸਾਨਾਂ ਵੱਲੋਂ ਫਸਲ ਦੀ ਕਾਸ਼ਤ ਵਾਸਤੇ ਲੋੜੀਂਦਾ ਸਮਾਨ ਉਧਾਰ ਲਿਆ ਜਾਂਦਾ ਹੈ ਅਤੇ ਫਸਲ ਵੇਚ ਕੇ ਰਕਮ ਅਦਾ ਕਰ ਦਿੰਦੇ ਨੇ, ਪਰ ਹੁਣ ਉਧਾਰ ਮਿਲਣ ਦੇ ਆਸਾਰ ਵੀ ਖਤਮ ਹੋ ਚੁੱਕੇ ਨੇ ਅਤੇ ਇਸ ਸਮੱਸਿਆ ਦਾ ਵੱਖਰੇ ਤੌਰ ਤੇ ਟਾਕਰਾ ਕਰਨਾ ਪਵੇਗਾ। ਉਹਨਾਂ ਦੱਸਿਆ ਕਿ ਪਿਛਲੇ ਕੁਝ ਵਰ੍ਹਿਆਂ ਤੋਂ ਬ੍ਰਿਟਿਸ਼ ਕੋਲੰਬੀਆ ਦੇ ਕਿਸਾਨਾਂ ਨੂੰ ਕੁਦਰਤੀ ਆਫਤਾਂ ਦਾ ਲਗਾਤਾਰ ਟਾਕਰਾ ਕਰਨਾ ਪੈ ਰਿਹਾ ਹੈ, ਪਰ ਇਸ ਵਾਰ ਫਸਲ ਤਿਆਰ ਹੋਣ ਮਗਰੋਂ ਵੱਡਾ ਅੜਿੱਕਾ ਪੈਦਾ ਹੋ ਗਿਆ ਹੈ।
Ontario ਦੇ ਵਿੱਚ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਰੁਝਾਨ ਵੱਧ ਰਿਹਾ ਹੈ। ਅਲਕੋਹਲ ਨਿਰਣੇ ਨੂੰ ਵਿਗਾੜਿਆ ਜਾ ਰਿਹਾ ਹੈ ਤੇ ਤਰਕਪੂਰਨ ਫੈਸਲੇ ਲੈਣ ਦੀ ਲੋਕਾਂ ਦੀ ਯੋਗਤਾ ਨੂੰ ਇੱਕ ਨਸ਼ਾ ਮੁਕਤੀ ਮਾਹਰ ਦਾ ਕਹਿਣਾ ਹੈ ਕਿ ਅਲਕੋਹਲ ਦੇ ਕਰਕੇ ਲੋਕ ਆਪਣਾ ਨਿਰਣੇ ਵਿਗਾੜ ਰਹੇ ਨੇ।
Ontario ਵਿੱਚ 2 ਹਫ਼ਤਿਆਂ ਤੋਂ ਘੱਟ ਸਮੇਂ ਵਿੱਚ ਕਥਿਤ ਸ਼ਰਾਬੀ ਡਰਾਈਵਰਾਂ ਦੁਆਰਾ ਦੋ ਲੋਕਾਂ ਦੀ ਮੌਤ ਤੋਂ ਬਾਅਦ ਪਿੱਛੇ ਰਹਿ ਗਏ ਪਰਿਵਾਰਕ ਮੈਂਬਰ ਪੁੱਛ ਰਹੇ ਨੇ ਕਿ ਲੋਕ ਹਜੇ ਵੀ ਸ਼ਰਾਬ ਪੀ ਕੇ ਗੱਡੀ ਕਿਉਂ ਚਲਾਉਂਦੇ ਨੇ। ਇੱਕ ਦੁਖੀ ਪਿਤਾ ਰੋਡਨੀ ਰੋਜ਼ੈਲ ਨੇ ਇੱਕ ਤਾਜ਼ਾ ਇੰਟਰਵਿਊ ਦੇ ਵਿੱਚ ਇਹ ਕਿਹਾ ਹੈ ਕਿ ਅੱਜ ਕੱਲ੍ਹ ਕੋਈ ਬਹਾਨਾ ਨਹੀਂ ਹੈ। ਹਰ ਕੋਈ ਜਾਣਦਾ ਹੈ ਕਿ ਸ਼ਰਾਬ ਪੀਣਾ ਤੇ ਗੱਡੀ ਚਲਾਉਣਾ ਗਲਤ ਹੈ ਤੇ ਇਸ ਨਾਲ ਜਾਨਾਂ ਵੀ ਜਾ ਸਕਦੀਆਂ ਨੇ। ਉਹਨਾਂ ਕਿਹਾ ਹੈ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਮੇਰਾ ਬੱਚਾ ਕਿਉਂ ਚਲਾ ਗਿਆ। ਰੋਜ਼ੈਲ ਦੀ 15 ਸਾਲਾਂ ਧੀ ਮੈਡੀ ਨੂੰ 12 ਜੁਲਾਈ ਨੂੰ ਬਰੈਂਪਟਨ ਵਿੱਚ ਇੱਕ ਕਾਰ ਨੇ ਟੱਕਰ ਮਾਰ ਕੇ ਜਾਨ ਤੋਂ ਮਾਰ ਦਿੱਤਾ ਸੀ, ਜਦਕਿ ਉਹ ਆਪਣੇ ਜਨਮ ਦਿਨ ਦੇ ਜਸ਼ਨ ਲਈ ਸੈਰ ਕਰ ਰਹੀ ਸੀ। ਪੀਲ ਪੁਲਿਸ ਨੇ ਦੱਸਿਆ ਕਿ ਉਸ ਵਾਹਨ ਦੇ ਡਰਾਈਵਰ ਨੂੰ ਕਥਿਤ ਤੌਰ ਤੇ ਸ਼ਰਾਬੀ ਡਰਾਈਵਰ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਉਹ ਕੰਟਰੋਲ ਤੋਂ ਬਾਹਰ ਹੋ ਗਿਆ ਤੇ ਮੈਡੀ ਨਾਲ ਟਕਰਾ ਗਿਆ। ਸਿਰਫ 9 ਦਿਨ ਬਾਅਦ ਬੋਮਨਵਿਲ ਵਿੱਚ ਇੱਕ ਕਥਿਤ ਤੌਰ ਤੇ ਕਮਜ਼ੋਰ ਡਰਾਈਵਰ ਸੜਕ ਤੋਂ ਹਟਣ ਤੋਂ ਪਹਿਲਾਂ ਇੱਕ SUV ਦੇ ਪਿਛਲੇ ਹਿੱਸੇ ਵਿੱਚ ਟਕਰਾ ਗਿਆ ਤੇ ਸ਼ਾਮ ਦੀ ਸੈਰ ਕਰ ਰਹੇ ਤਿੰਨ ਲੋਕਾਂ ਦੇ ਇੱਕ ਪਰਿਵਾਰ ਦੇ ਨਾਲ ਜਾ ਟਕਰਾਇਆ। ਡਰਹਾਮ ਪੁਲਿਸ ਦੇ ਅਨੁਸਾਰ 31 ਸਾਲਾਂ ਪਿਤਾ ਸਪੈਂਸਰ ਮੈਕਰੈਨ ਦੀ ਮੌਤ ਹੋ ਗਈ, ਜਦਕਿ ਉਸ ਦੀ ਪਤਨੀ ਤੇ ਉਸ ਦੀ ਬੱਚੀ ਜ਼ਖਮੀ ਹੋ ਗਈਆਂ ਨੇ। Ontario ਵਿੱਚ ਸ਼ਰਾਬ ਪੀ ਕੇ ਡਰਾਈਵਿੰਗ ਕਰਨਾ ਇੱਕ ਸਥਾਈ ਸਮੱਸਿਆ ਬਣੀ ਹੋਈ ਹੈ। ਪ੍ਰੋਵਿੰਸ਼ੀਅਲ ਅੰਕੜਿਆਂ ਮੁਤਾਬਿਕ ਤਿੰਨ ਵਿੱਚੋਂ ਇੱਕ ਸੜਕ ਹਾਦਸਾ ਮੌਤਾਂ ਵਿੱਚ ਕਮਜ਼ੋਰ ਡਰਾਈਵਿੰਗ ਦੇ ਕਾਰਨ ਹੁੰਦਾ ਹੈ। Ontario ਪ੍ਰੋਵਿੰਸ਼ੀਅਲ ਪੁਲਿਸ ਦਾ ਕਹਿਣਾ ਹੈ ਕਿ ਇਸ ਦੌਰਾਨ 2020 ਤੋਂ 2023 ਤੱਕ ਸਾਲਾਨਾ ਤੌਰ ਤੇ ਲਗਾਏ ਜਾਣ ਵਾਲੇ ਕਮਜ਼ੋਰ ਡਰਾਈਵਿੰਗ ਖਰਚਿਆਂ ਦੀ ਕੁੱਲ ਸੰਖਿਆ ਲਗਾਤਾਰ ਵਧਦੀ ਗਈ। ਇਸ ਸਾਲ 1 ਜਨਵਰੀ ਤੋਂ 30 ਜੂਨ ਦੇ ਵਿਚਾਲੇ OPP ਦਾ ਕਹਿਣਾ ਹੈ ਕਿ ਉਹਨਾਂ ਨੇ 3339 ਕਮਜ਼ੋਰ ਡਰਾਈਵਿੰਗ ਚਾਰਜ ਲਗਾਏ, ਜੋ ਕਿ 2023 ਵਿੱਚ ਇਸੇ ਮਿਆਦ ਵਿੱਚ 3247 ਚਾਰਜਾਂ ਤੋਂ ਵੱਧ ਨੇ। GTA ਵਿੱਚ ਸਥਾਨਕ ਪੁਲਿਸ ਬਲਾਂ ਨੇ ਮੀਡੀਆ ਨੂੰ ਦੱਸਿਆ ਕਿ ਉਹਨਾਂ ਨੇ ਇਸ ਸਾਲ ਸੈਂਕੜੇ ਕੇਸ ਵੇਖੇ ਨੇ। ਮਈ ਵਿੱਚ ਸੂਬਾਈ ਸਰਕਾਰ ਨੇ ਨਵੇਂ ਕਾਨੂੰਨ ਦੀ ਘੋਸ਼ਣਾ ਕੀਤੀ, ਜੋ ਸ਼ਰਾਬੀ ਡਰਾਈਵਰਾਂ ਲਈ ਸਖਤ ਜੁਰਮਾਨੇ ਲਗਾਏਗਾ, ਜਿਸ ਵਿੱਚ ਮੌਤ ਦਾ ਕਾਰਨ ਬਣਨ ਵਾਲੇ ਕਮਜ਼ੋਰ ਡਰਾਈਵਿੰਗ ਦੇ ਦੋਸ਼ੀ ਲੋਕਾਂ ਲਈ ਉਮਰ ਭਰ ਦੇ ਲਾਇਸੈਂਸ ਮੁਅੱਤਲ ਵੀ ਸ਼ਾਮਿਲ ਨੇ। ਬਿੱਲ ਇਸ ਸਮੇਂ ਆਪਣੀ ਦੂਜੀ ਰੀਡਿੰਗ ਵਿੱਚੋਂ ਲੰਘ ਰਿਹਾ ਹੈ। ਕੁਝ ਲੋਕਾਂ ਦੀ ਸਲਾਹ ਮੰਨੀਏ ਤਾਂ ਸਖਤ ਜੁਰਮਾਨੇ ਕੁਝ ਲੋਕਾਂ ਨੂੰ ਸ਼ਰਾਬ ਪੀ ਕੇ ਗੱਡੀ ਚਲਾਉਣ ਤੋਂ ਰੋਕ ਸਕਦੇ ਨੇ, ਪਰ ਜ਼ਰੂਰੀ ਤੌਰ ਤੇ ਉਸ ਤਿੱਖੇ ਫੈਸਲੇ ਲਈ ਲੇਖਾ ਨਹੀਂ ਜੋ ਇਸ ਨੂੰ ਪਹਿਲੀ ਥਾਂ ਤੇ ਲੈ ਕੇ ਜਾਂਦੇ ਨੇ। ਜਦੋਂ ਮਈ ਦੇ ਵਿੱਚ ਨਵੇਂ ਕਾਨੂੰਨ ਦੀ ਘੋਸ਼ਣਾ ਕੀਤੀ ਗਈ ਸੀ ਤਾਂ Ontario ਦੇ ਟਰਾਂਸਪੋਰਟ ਮੰਤਰੀ ਪ੍ਰਭਮੀਤ ਸਰਕਾਰੀਆ ਨੇ ਕਿਹਾ ਸੀ ਕਿ ਸੂਬੇ ਵਿੱਚ ਸ਼ਰਾਬ ਪੀ ਕੇ ਡਰਾਈਵਿੰਗ ਕਰਨਾ ਇੱਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਸਰਕਾਰੀ ਮੀਡੀਆ ਨੂੰ ਦਿੱਤੇ ਬਿਆਨ ਵਿੱਚ ਮੰਤਰਾਲੇ ਦੇ ਬੁਲਾਰੇ ਨੇ ਕਿਹਾ ਕਿ ਉਹਨਾਂ ਦੇ ਵਿਚਾਲੇ ਮੈਰੀ ਰੋਸੈਲ ਅਤੇ ਸਪੈਂਸਰ ਮੈਕਰੈਨ ਦੇ ਪਰਿਵਾਰ ਅਤੇ ਦੋਸਤ ਸ਼ਾਮਿਲ ਨੇ।
ਬਿਆਨ ਵਿੱਚ ਕਿਹਾ ਗਿਆ ਹੈ ਕਿ ਅਨੁਭਵ ਡਰਾਈਵਿੰਗ ਜਾਨਾਂ ਲਈ ਖਰਚ ਕਰਦੀ ਹੈ ਤੇ ਸਾਰੇ Ontario ਵਾਸੀਆਂ ਨੂੰ ਖਤਰੇ 'ਚ ਪਾਉਂਦੀ ਹੈ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਕਾਨੂੰਨ ਕਿਸੇ ਵੀ ਵਿਅਕਤੀ ਨੂੰ ਇਗਨੀਸ਼ਨ ਇੰਟਰਲੌਕ ਯੰਤਰ ਸਥਾਪਿਤ ਕਰਨ ਲਈ ਕਮਜ਼ੋਰ ਡਰਾਈਵਿੰਗ ਲਈ ਦੋਸ਼ੀ ਠਹਿਰਾਏਗਾ, ਜੋ ਕਿਸੇ ਵਾਹਨ ਨੂੰ ਚਾਲੂ ਹੋਣ ਤੋਂ ਰੋਕਦੇ ਨੇ, ਜੇਕਰ ਡਰਾਈਵਰ ਦੇ ਸਾਹ ਦੇ ਨਮੂਨੇ ਵਿੱਚ ਅਲਕੋਹਲ ਪਾਇਆ ਜਾਂਦਾ ਹੈ। ਰੋਜ਼ੇਲ ਲਈ ਤਲ ਲਾਈਨ ਇਹ ਹੈ ਕਿ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਕਥਿਤ ਫੈਸਲੇ ਨੇ ਉਸ ਦੀ ਧੀ ਨੂੰ ਮਾਰ ਦਿੱਤਾ। ਜੇ ਇਹ ਫੈਸਲਾ ਨਾ ਹੁੰਦਾ ਤਾਂ ਮੈਡੀ ਹਜੇ ਵੀ ਉਸ ਦੇ ਘਰ ਦੇ ਵਿੱਚ ਹੁੰਦੀ। ਰੋਜ਼ੇਲ ਨੇ ਕਿਹਾ ਕਿ ਉਹ ਪਰਿਵਾਰ ਵਿੱਚ ਇਕੱਲਾ ਕਮਾਉਣ ਵਾਲਾ ਹੈ ਅਤੇ ਪਰਿਵਾਰ ਨੂੰ ਪੂਰਾ ਕਰਨ ਵਿੱਚ ਮਦਦ ਕਰਨ ਲਈ ਇੱਕ GoFundMe ਦੀ ਸਥਾਪਨਾ ਕੀਤੀ ਗਈ ਹੈ, ਜਦਕਿ ਉਹ ਉਹਨਾਂ ਲਈ ਪ੍ਰਦਾਨ ਕਰਨ ਵਿੱਚ ਅਸਮਰੱਥ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਹਜ਼ਾਰਾਂ ਛੋਟੀ ਮਿਆਦ ਦੇ ਕਿਰਾਏ ਹਜੇ ਵੀ ਗੈਰ ਕਾਨੂੰਨੀ ਢੰਗ ਨਾਲ ਕੰਮ ਕਰ ਰਹੇ ਨੇ, ਨਵਾਂ ਡੇਟਾ ਇਹ ਦਿਖਾ ਰਿਹਾ ਹੈ। ਪ੍ਰੋਵਿੰਸ ਨੇ ਲਾਗੂ ਕਰਨ ਨੂੰ ਵਧਾਉਣ ਦੀ ਯੋਜਨਾ ਬਣਾਈ ਹੈ, ਕਿਉਂਕਿ ਕੁਝ ਥੋੜ੍ਹੇ ਸਮੇਂ ਦੇ ਕਿਰਾਏ ਨਵੇਂ ਨਿਯਮਾਂ ਨੂੰ ਦਰਸਾ ਰਹੇ ਨੇ। ਬ੍ਰਿਟਿਸ਼ ਕੋਲੰਬੀਆ ਦੁਆਰਾ ਸਮੀਖਿਆ ਕੀਤੀ ਗਈ ਕਿ 22,405 ਛੋਟੀ ਮਿਆਦ ਦੀਆਂ ਕਿਰਾਏ ਦੀਆਂ ਸੂਚੀਆਂ ਵਿੱਚੋਂ ਲਗਭਗ ਅੱਧੀਆਂ ਥੋੜ੍ਹੇ ਸਮੇਂ ਦੇ ਕਿਰਾਏ ਦੇ ਪਲੇਟਫਾਰਮਾਂ ਤੋਂ। ਨਵੇਂ ਜਾਰੀ ਕੀਤੇ ਅੰਕੜਿਆਂ ਦੇ ਸ਼ੁਰੂਆਤੀ ਵਿਸ਼ਲੇਸ਼ਣ ਦੇ ਅਨੁਸਾਰ ਹਾਊਸਿੰਗ ਮੰਤਰਾਲਾ ਗੈਰ-ਕਾਨੂੰਨੀ ਢੰਗ ਨਾਲ ਕੰਮ ਕਰਦਾ ਪਾਇਆ ਗਿਆ ਸੀ। ਪ੍ਰੋਵਿੰਸ ਕਹਿੰਦਾ ਹੈ ਕਿ ਇਹ ਨਵੀਆਂ ਪਾਬੰਦੀਆਂ ਨੂੰ ਲਾਗੂ ਕਰਨ ਲਈ ਵਰਤੇਗਾ। ਇਸ ਵਿੱਚ ਵਿਕਟੋਰੀਆ ਵਿੱਚ 900 ਤੋਂ ਵੱਧ ਸੂਚੀਆਂ ਅਤੇ ਹੋਰ ਬ੍ਰਿਟਿਸ਼ ਕੋਲੰਬੀਆ ਵਿੱਚ ਹਜ਼ਾਰਾਂ ਹੋਰ ਸੂਚੀਆਂ ਸ਼ਾਮਿਲ ਨੇ। ਨਗਰਪਾਲਿਕਾਵਾਂ, ਹਾਊਸਿੰਗ ਮੰਤਰਾਲੇ ਦੇ ਅਨੁਸਾਰ, ਜਿਸਨੇ ਹਾਲ ਹੀ ਵਿੱਚ ਪ੍ਰਮੁੱਖ ਛੋਟੀ ਮਿਆਦ ਦੇ ਕਿਰਾਏ ਦੀ ਬੁਕਿੰਗ ਪਲੇਟਫਾਰਮਾਂ ਤੋਂ ਡੇਟਾ ਪ੍ਰਾਪਤ ਕੀਤਾ ਹੈ। ਸਰਕਾਰੀ ਮੀਡੀਆ ਨਾਲ ਇੱਕ ਇੰਟਰਵਿਊ ਵਿੱਚ ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਕਿਹਾ ਕਿ ਡੇਟਾ, ਜਿਸ ਵਿੱਚ ਮਿਊਂਸਪੈਲਿਟੀਆਂ ਦੁਆਰਾ ਲੰਬੇ ਸਮੇਂ ਤੋਂ ਮੰਗੀ ਗਈ ਜਾਣਕਾਰੀ ਸ਼ਾਮਿਲ ਹੈ, ਜਿਵੇਂ ਕਿ ਥੋੜ੍ਹੇ ਸਮੇਂ ਲਈ ਕਿਰਾਏ ਦੀਆਂ ਯੂਨਿਟਾਂ ਦੇ ਸਥਾਨ ਅਤੇ ਮੇਜ਼ਬਾਨਾਂ ਦੀ ਪਛਾਣ, ਸਰਕਾਰੀ ਅਧਿਕਾਰੀਆਂ ਨੂੰ ਅਗਲੇ ਪੜਾਅ ਨੂੰ ਅੱਗੇ ਵਧਾਉਣ ਦੀ ਆਗਿਆ ਦੇਵੇਗੀ। ਥੋੜ੍ਹੇ ਸਮੇਂ ਦੇ ਕਿਰਾਏ ਦੇ ਨਿਯਮਾਂ ਦੇ ਆਲੇ-ਦੁਆਲੇ ਲਾਗੂ ਕਰਨ ਦਾ ਜੋ 1 ਮਈ ਤੋਂ ਲਾਗੂ ਹੋਇਆ ਸੀ। ਮੰਤਰੀ ਨੇ ਕਿਹਾ ਕਿ ਸਾਡੇ ਕੋਲ ਲਗਭਗ 1000 ਸੂਚੀਆਂ ਨੇ ਜੋ ਅਸੀਂ ਪਹਿਲਾਂ ਹੀ ਥੋੜ੍ਹੇ ਸਮੇਂ ਲਈ ਕਿਰਾਏ ਦੇ ਪਲੇਟਫਾਰਮਾਂ ਰਾਹੀਂ ਉਤਾਰ ਚੁੱਕੇ ਹਾਂ ਤੇ ਹੋਰ ਜਾਂਚਾਂ ਚੱਲ ਰਹੀਆਂ ਨੇ। ਅਗਲੇ ਆਉਣ ਵਾਲੇ ਮਹੀਨਿਆਂ 'ਚ ਉਸ ਤਬਦੀਲੀ ਨੂੰ ਵਧੇਰੇ ਭਾਰੀ ਲਾਗੂ ਕਰਨ ਵੱਲ ਦੇਖਣ ਜਾ ਰਹੇ ਹਾਂ। ਲੋਕਾਂ ਕੋਲ ਹੁਣ ਐਡਜਸਟਮੈਂਟ ਕਰਨ ਲਈ ਕਾਫੀ ਸਮਾਂ ਹੈ। ਉਸ ਭਾਰੀ ਲਾਗੂਕਰਨ ਵਿੱਚ ਮੇਜ਼ਬਾਨਾਂ ਅਤੇ ਪਲੇਟਫਾਰਮਾਂ ਨੂੰ ਹਜ਼ਾਰਾਂ ਡਾਲਰ ਪ੍ਰਤੀ ਦਿਨ ਜੁਰਮਾਨਾ ਸ਼ਾਮਿਲ ਕਰਨਾ ਹੈ, ਜਿਸ ਵਿੱਚ ਪ੍ਰਾਂਤ ਵਰਤਮਾਨ ਵਿੱਚ 8 ਜਾਂਚਕਰਤਾਵਾਂ ਨੂੰ ਨਿਯੁਕਤ ਕਰ ਰਿਹਾ ਹੈ ਤੇ ਨਗਰਪਾਲਿਕਾਵਾਂ ਦੀਆਂ ਆਪਣੀਆਂ ਲਾਗੂ ਕਰਨ ਵਾਲੀਆਂ ਟੀਮਾਂ ਨੇ। Airbnb, VRBO ਅਤੇ Booking.com ਦੁਆਰਾ ਪ੍ਰਾਂਤ ਨਾਲ ਸਾਂਝਾ ਕੀਤਾ ਗਿਆ ਡਾਟਾ ਸੂਬਾਈ ਨਿਯਮਾਂ ਦੇ ਅਨੁਸਾਰ Vancouver, Whistler, Kelowna, Victoria, Richmond, Burnaby ਅਤੇ ਸਨਪੀਕਸ ਤੋਂ 10,806 ਸੂਚੀਆਂ ਦਰਸਾਈਆਂ ਗਈਆਂ ਨੇ ਜੋ ਲਾਇਸੈਂਸਸ਼ੁਦਾ ਕਾਰੋਬਾਰ ਨਹੀਂ ਹਨ।
ਬ੍ਰਿਟਿਸ਼ ਕੋਲੰਬੀਆ ਦੇ ਵਿਸ਼ਲੇਸ਼ਣ ਵਿੱਚ ਸਿਰਫ 7 ਭਾਈਚਾਰੇ ਸ਼ਾਮਿਲ ਨੇ ਜਿੱਥੇ ਬ੍ਰਿਟਿਸ਼ ਕੋਲੰਬੀਆ ਵਰਤਮਾਨ ਵਿੱਚ ਜੂਨ 2024 ਤੋਂ ਸੂਚੀਆਂ ਦੇ ਨਾਲ ਵਪਾਰਕ ਲਾਇਸੈਂਸ ਡਾਟਾ ਹੈ। ਉਦਯੋਗ ਦੇ ਮਾਹਰਾਂ ਦੁਆਰਾ ਉੱਤਰੀ ਅਮਰੀਕਾ ਵਿੱਚ ਸਭ ਤੋਂ ਵੱਧ ਵਿਆਪਕ ਵਜੋਂ ਵਰਣਿਤ ਇੱਕ ਕ੍ਰੈਕਡਾਊਨ ਵਿੱਚ ਨਵੇਂ ਨਿਯਮਾਂ ਦੇ ਜ਼ਿਆਦਾਤਰ ਛੋਟੀ ਮਿਆਦ ਦੇ ਕਿਰਾਏ 'ਤੇ ਪਾਬੰਦੀ ਲਗਾ ਦਿੱਤੀ ਹੈ ਜੋ ਮਾਲਕ ਦੀ ਮੁੱਖ ਰਿਹਾਇਸ਼ ਨਹੀਂ ਹੈ। ਕੁਝ ਥੋੜ੍ਹੇ ਸਮੇਂ ਦੇ ਕਿਰਾਏ ਦੇ ਮਾਲਕਾਂ ਨੇ ਕਾਨੂੰਨੀ ਚੁਣੌਤੀਆਂ ਦਾ ਜਵਾਬ ਦਿੱਤਾ ਹੈ, ਇਹ ਦਲੀਲ ਦਿੱਤੀ ਹੈ ਕਿ ਨਿਯਮ ਉਹਨਾਂ ਦੇ ਜਾਇਦਾਦ ਦੇ ਅਧਿਕਾਰਾਂ ਅਤੇ ਕਾਰੋਬਾਰੀ ਨਿਵੇਸ਼ਾਂ ਵਿੱਚ ਦਖਲ ਦਿੰਦੇ ਨੇ। ਕੁਝ ਮੇਜ਼ਬਾਨ ਬ੍ਰਿਟਿਸ਼ ਕੋਲੰਬੀਆ ਤੋਂ ਬਾਹਰ ਕੰਮ ਕਰਨਾ ਜਾਰੀ ਰੱਖ ਰਹੇ ਨੇ, ਕਿਰਾਏ ਦੇ ਪਲੇਟਫਾਰਮਾਂ 'ਤੇ ਰੁਕਣ ਲਈ ਬੁੱਕ ਕਰਨ ਦੀ ਕੋਸ਼ਿਸ਼ ਕਰਨ ਵਾਲੇ ਮਹਿਮਾਨਾਂ ਨੂੰ ਨਿੱਜੀ ਤੌਰ 'ਤੇ ਬੁੱਕ ਕਰਨ ਲਈ ਕਹਿ ਰਹੇ ਨੇ ਕਾਨੂੰਨ। ਸਿਟੀ ਆਫ ਵਿਕਟੋਰੀਆ ਅਤੇ ਪ੍ਰਾਂਤ ਇਸ ਸਮੇਂ ਥੋੜ੍ਹੇ ਸਮੇਂ ਦੇ ਕਿਰਾਏ ਦੇ ਮਾਲਕਾਂ ਲਈ ਵੱਖਰੀਆਂ ਕਾਨੂੰਨੀ ਲੜਾਈਆਂ ਵਿੱਚ ਸ਼ਾਮਿਲ ਨੇ, ਜਿਸ ਵਿੱਚ ਸ਼ਹਿਰ ਦੁਆਰਾ ਇੱਕ ਸਥਾਨਕ ਪ੍ਰਾਪਰਟੀ ਮੈਨੇਜਮੈਂਟ ਕੰਪਨੀ ਵਿਰੁੱਧ ਕਈ ਏਅਰਬੀਐਨਬੀ ਸੰਪਤੀਆਂ ਨੂੰ ਬਿਨਾਂ ਲਾਇਸੈਂਸ ਦੇ ਚਲਾਉਣ ਲਈ ਲਿਆਂਦੀ ਗਈ ਕਾਨੂੰਨੀ ਕਾਰਵਾਈ ਵੀ ਸ਼ਾਮਿਲ ਹੈ। ਬ੍ਰਿਟਿਸ਼ ਕੋਲੰਬੀਆ ਲੰਮੇ ਸਮੇਂ ਤੋਂ ਉਡੀਕਿਆ ਜਾ ਰਿਹਾ ਡਾਟਾ 2 ਹਫ਼ਤੇ ਪਹਿਲਾਂ ਪ੍ਰਾਪਤ ਹੋਇਆ ਸੀ ਅਤੇ ਇਸ ਨੂੰ ਪਿਛਲੇ ਹਫ਼ਤੇ ਸਥਾਨਕ ਸਰਕਾਰਾਂ ਨਾਲ ਸਾਂਝਾ ਕੀਤਾ ਗਿਆ ਸੀ। ਰਵੀ ਕਾਹਲੋਂ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਤੌਰ 'ਤੇ ਕੰਮ ਕਰਨ ਵਾਲੇ ਥੋੜ੍ਹੇ ਸਮੇਂ ਦੇ ਕਿਰਾਏ ਦੇ ਮਾਲਕਾਂ ਨੂੰ ਜਾਰੀ ਕੀਤੀਆਂ ਚੇਤਾਵਨੀਆਂ ਤੋਂ ਬਾਅਦ ਜਲਦੀ ਹੀ ਮੇਜ਼ਬਾਨਾਂ ਲਈ $5000 ਪ੍ਰਤੀ ਦਿਨ ਤੱਕ ਦਾ ਜੁਰਮਾਨਾ ਅਤੇ ਗੈਰ ਕਾਨੂੰਨੀ ਸੂਚੀਆਂ ਨੂੰ ਨਾ ਹਟਾਉਣ ਵਾਲੇ ਪਲੇਟਫਾਰਮਾਂ ਲਈ $10,000 ਪ੍ਰਤੀ ਦਿਨ ਦਾ ਜੁਰਮਾਨਾ ਲਗਾਇਆ ਜਾਵੇਗਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੰਗਲ ਦੀ ਅੱਗ ਵੱਧ ਰਹੀ ਹੈ, ਜਿਸ ਦੇ ਕਰਕੇ ਸੈਂਕੜੇ ਲੋਕਾਂ ਨੂੰ ਥਾਵਾਂ ਖਾਲੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਹਾਲੀਆ ਮੀਂਹ ਅਤੇ ਠੰਡੇ ਤਾਪਮਾਨ ਨੇ ਅੱਗ ਦੇ ਵਿਵਹਾਰ ਨੂੰ ਘਟਾਇਆ ਹੈ ਤੇ ਬ੍ਰਿਟਿਸ਼ ਕੋਲੰਬੀਆ ਜੰਗਲੀ ਅੱਗ ਸੇਵਾ ਦਾ ਕਹਿਣਾ ਹੈ ਕਿ ਅੱਜ ਮੀਂਹ ਪੈ ਸਕਦਾ ਹੈ। ਅੱਜ ਸਵੇਰੇ ਸੈਂਕੜੇ ਬ੍ਰਿਟਿਸ਼ ਕੋਲੰਬੀਆ ਦੇ ਲੋਕ ਨਿਕਾਸੀ ਦੇ ਆਦੇਸ਼ 'ਤੇ ਬਣੇ ਹੋਏ ਨੇ, ਕਿਉਂਕਿ ਪੂਰੇ ਸੂਬੇ ਵਿੱਚ 360 ਤੋਂ ਵੱਧ ਜੰਗਲੀ ਅੱਗਾਂ ਬਲ ਰਹੀਆਂ ਨੇ। ਇਸ ਵਿੱਚ ਦੱਖਣ ਪੂਰਬੀ ਬ੍ਰਿਟਿਸ਼ ਕੋਲੰਬੀਆ ਦੇ ਇੱਕ ਹਿੱਸੇ ਵਿੱਚ ਲਗਭਗ 380 ਲੋਕਾਂ ਦਾ ਸਮੂਹ ਸਲੋਕਨ ਦਾ ਪੂਰਾ ਪਿੰਡ ਸ਼ਾਮਿਲ ਹੈ, ਜਿੱਥੇ ਬਹੁਤ ਸਾਰੇ ਕੰਟਰੋਲ ਤੋਂ ਬਾਹਰ ਜੰਗਲ ਦੀ ਅੱਗ ਬਲ ਰਹੀ ਹੈ ਅਤੇ ਦੋ ਜੰਗਲੀ ਅੱਗਾਂ ਵੀ ਸ਼ਾਮਿਲ ਨੇ। ਖੇਤਰ ਵਿੱਚ ਕੰਮ ਕਰ ਰਹੀ ਇੱਕ ਆਸਟ੍ਰੇਲੀਅਨ ਟੀਮ ਦੇ ਘਟਨਾ ਕਮਾਂਡਰ ਜੇਸਨ ਲਾਲਰ ਨੇ ਕਿਹਾ ਕਿ ਖੇਤਰ ਵਿੱਚ ਚੁਣੌਤੀਪੂਰਨ ਭੂਮੀ, ਸੁੱਕੇ ਬਾਲਣ ਅਤੇ ਧੂੰਏਂ ਨੇ ਖੇਤਰ ਵਿੱਚ ਅਮਲੇ ਲਈ ਕੰਮ ਕਰਨਾ ਮੁਸ਼ਕਲ ਕਰ ਦਿੱਤਾ ਹੈ। ਬ੍ਰਿਟਿਸ਼ ਕੋਲੰਬੀਆ ਦੁਆਰਾ ਸੋਸ਼ਲ ਮੀਡੀਆ 'ਤੇ ਪੋਸਟ ਕੀਤੀ ਗਈ ਇੱਕ ਵੀਡੀਓ ਵਿੱਚ ਉਸਨੇ ਕਿਹਾ ਕਿ ਅਗਲੇ ਕੁਝ ਦਿਨਾਂ ਵਿੱਚ ਮੌਸਮ ਦੀਆਂ ਸਥਿਤੀਆਂ 'ਤੇ ਆਪਣੀਆਂ ਨਜ਼ਰਾਂ ਰੱਖਣ ਵਾਸਤੇ ਜੰਗਲੀ ਅੱਗ ਸੇਵਾ ਮਹੱਤਵਪੂਰਨ ਕੰਮ ਕਰ ਰਹੀ ਹੈ। ਐਨਵਾਇਰਮੈਂਟ ਕੈਨੇਡਾ ਦੇ ਮੁਤਾਬਿਕ ਅੱਜ ਇਲਾਕੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ।
BCWS ਦਾ ਕਹਿਣਾ ਹੈ ਕਿ ਹਾਲ ਹੀ ਦੇ ਵਿੱਚ ਮੀਂਹ ਅਤੇ ਠੰਡੇ ਤਾਪਮਾਨ ਨੇ ਕੁਝ ਖੇਤਰਾਂ ਵਿੱਚ ਅੱਗ ਦੇ ਵਿਵਹਾਰ ਵਿੱਚ ਸੁਧਾਰ ਕੀਤਾ ਹੈ, ਪਰ ਬਹੁਤ ਸਾਰੇ ਭਾਈਚਾਰੇ ਹਜੇ ਵੀ ਖਤਰੇ ਵਿੱਚ ਨੇ। ਬ੍ਰਿਟਿਸ਼ ਕੋਲੰਬੀਆ ਵਿੱਚ ਅੱਗ ਦੀ ਸਥਿਤੀ ਦੀ ਇੱਕ ਸੰਖੇਪ ਜਾਣਕਾਰੀ ਸੋਮਵਾਰ ਸਵੇਰ ਨੂੰ ਦਰਸਾਈ ਜਾ ਰਹੀ ਹੈ ਕਿ ਬ੍ਰਿਟਿਸ਼ ਕੋਲੰਬੀਆ ਵਿੱਚ 1400 ਤੋਂ ਵੱਧ ਲੋਕ ਜੰਗਲ ਦੀ ਅੱਗ ਨਾਲ ਲੜ ਰਹੇ ਨੇ। ਇਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਬ੍ਰਿਟਿਸ਼ ਕੋਲੰਬੀਆ ਵਿੱਚ ਵਰਤਮਾਨ ਸਮੇਂ ਵਿੱਚ ਲੱਗੀਆਂ 364 ਅੱਗਾਂ ਵਿੱਚੋਂ ਲਗਭਗ ਅੱਧੀਆਂ ਨੇ ਕੰਟਰੋਲ ਤੋਂ ਬਾਹਰ ਸਮਝੀਆਂ ਜਾ ਰਹੀਆਂ ਨੇ ਤੇ ਲਗਭਗ 19% ਸਰਗਰਮ ਜੰਗਲੀ ਅੱਗ ਬਿਜਲੀ ਦੇ ਕਾਰਨ ਲੱਗੀ ਹੈ। ਕੈਮਲੂਪਸ ਤੋਂ ਲਗਭਗ 70 ਕਿਲੋਮੀਟਰ ਪੱਛਮ ਵਿੱਚ ਸ਼ੈਟਲੈਂਡ ਕ੍ਰੀਕ ਜੰਗਲ ਦੀ ਅੱਗ ਨੇ ਆਲੇ-ਦੁਆਲੇ ਦੇ ਖੇਤਰ ਲਈ ਕਈ ਨਿਕਾਸੀ ਆਦੇਸ਼ਾਂ ਅਤੇ ਚੇਤਾਵਨੀਆਂ ਲਈ ਮਜਬੂਰ ਕੀਤਾ ਹੈ ਤੇ ਹੁਣ ਇਹ ਲਗਭਗ 250 ਵਰਗ ਕਿਲੋਮੀਟਰ ਤੱਕ ਵੱਧ ਗਿਆ ਹੈ। ਥੌਮਸਨ ਨਿਕੋਲਾ ਰੀਜਨਲ ਡਿਸਟ੍ਰਿਕਟ ਨੇ ਬੀਤੇ ਦਿਨ ਨੂੰ ਸਪੈਂਸਸ ਬ੍ਰਿਜ ਦੇ ਦੱਖਣ ਵਿੱਚ ਕੁਝ ਜਾਇਦਾਦਾਂ ਲਈ ਇੱਕ ਨਵਾਂ ਨਿਕਾਸੀ ਆਦੇਸ਼ ਜਾਰੀ ਕੀਤਾ ਅਤੇ ਵੱਡੀ ਅੱਗ ਦੇ ਕਾਰਨ ਉਸੇ ਖੇਤਰ ਲਈ 152 ਵਾਧੂ ਸੰਪਤੀਆਂ ਨੂੰ ਸ਼ਾਮਿਲ ਕਰਨ ਲਈ ਇੱਕ ਨਿਕਾਸੀ ਚੇਤਾਵਨੀ ਦਾ ਵਿਸਤਾਰ ਕੀਤਾ। ਸੁੱਕੇ ਪੋਥੋਲਸ ਪਾਰਕ ਵਿੱਚ ਇੱਕ ਜੰਗਲ ਦੀ ਅੱਗ ਵੀ ਹਫ਼ਤੇ ਦੇ ਅੰਤ ਵਿੱਚ ਵਧੀ, ਜਿਵੇਂ ਕਿ ਜੰਗਲੀ ਅੱਗ ਅਧਿਕਾਰੀਆਂ ਦੁਆਰਾ ਭਵਿੱਖਬਾਣੀ ਕੀਤੀ ਗਈ ਸੀ। ਅੱਜ ਸਵੇਰ ਤੱਕ ਇਸ ਦਾ ਆਕਾਰ 2.3 ਵਰਗ ਕਿਲੋਮੀਟਰ ਹੋਣ ਦਾ ਅਨੁਮਾਨ ਸੀ। BCWS ਦਾ ਕਹਿਣਾ ਹੈ ਕਿ ਜੇ ਹਾਲਾਤ ਅਨੁਕੂਲ ਹੁੰਦੇ ਨੇ ਤਾਂ ਉਹ ਅੱਜ ਕੈਲਸਾਈਟ ਕ੍ਰੀਕ ਜੰਗਲ ਦੀ ਅੱਗ ਦੇ ਉੱਤਰੀ ਪਾਸੇ ਇੱਕ ਯੋਜਨਾਬੱਧ ਇਗਨੀਸ਼ਨ ਕਰਨਗੇ। ਟੋਰਾਂਟੋ ਸੈਂਟ ਪੋਲ ਦੀ ਜ਼ਿਮਨੀ ਚੋਣ ਹਾਰਨ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਹੈ। ਟਰੂਡੋ ਨੇ ਸਤੰਬਰ ਲਈ ਕਿਊਬੈਕ ਅਤੇ ਮੈਨੀਟੋਬਾ ਰਾਈਡਿੰਗਜ਼ ਵਿੱਚ ਜ਼ਿਮਨੀ ਚੋਣਾਂ ਦਾ ਐਲਾਨ ਕੀਤਾ ਹੈ ਤੇ ਕਿਊਬੈਕ ਮੈਨੀਟੋਬਾ ਦੇ ਵਿੱਚ ਜ਼ਿਮਨੀ ਚੋਣਾਂ 16 ਸਤੰਬਰ ਨੂੰ ਹੋਣਗੀਆਂ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬੀਤੇ ਦਿਨ ਐਲਾਨ ਕਰਦਿਆਂ ਕਿਹਾ ਕਿ ਦੋ ਕੈਨੇਡੀਅਨ ਰਾਈਡਿੰਗਾਂ, ਇੱਕ ਕਿਊਬੈਕ ਵਿੱਚ, ਦੂਜਾ ਮੈਨੀਟੋਬਾ ਵਿੱਚ, ਉਸਦੇ ਵੋਟਰ ਸਤੰਬਰ ਵਿੱਚ ਚੋਣਾਂ ਲਈ ਅਗਵਾਈ ਕਰਨਗੇ। ਜ਼ਿਮਨੀ ਚੋਣਾਂ 16 ਸਤੰਬਰ ਨੂੰ ਹੋਣਗੀਆਂ। ਕਿਊਬੈਕ ਲਿਬਰਲ ਲਾਸਾਲੇ ਐਮਾਰਡ ਵਰਡਨ ਰਾਈਡਿੰਗ ਨੂੰ ਰੱਖਣ ਦੀ ਉਮੀਦ ਕਰ ਰਹੇ ਨੇ, ਜੋ ਸਾਬਕਾ ਨਿਆਂ ਮੰਤਰੀ ਡੇਵਿਡ ਲੈਮੈਟੀ ਦੇ ਰਾਜਨੀਤੀ ਤੋਂ ਅਸਤੀਫਾ ਦੇਣ ਤੋਂ ਬਾਅਦ ਖਾਲੀ ਹੋ ਗਿਆ ਸੀ। ਇਹ ਸਵਾਰੀ 2013 ਵਿੱਚ ਇਸ ਦੀ ਸਿਰਜਣਾ ਤੋਂ ਲੈ ਕੇ ਹੁਣ ਤੱਕ ਲਿਬਰਲ ਰਹੀ ਹੈ ਅਤੇ 2015 ਵਿੱਚ ਇਸ ਦੀ ਪਹਿਲੀ ਚੋਣ ਹੋਈ, ਜਿਸ ਨੇ ਲਿਬਰਲਾਂ ਨੂੰ ਸੱਤਾ ਵਿੱਚ ਲਿਆਂਦਾ। ਲਿਬਰਲਾਂ ਨੇ ਮੌਂਟਰੀਅਲ ਸਿਟੀ ਕੌਂਸਲਰ ਲੌਰਾ ਪੈਲਸਤੀਨੀ ਨੂੰ ਆਪਣਾ ਉਮੀਦਵਾਰ ਬਣਾਇਆ ਹੈ, ਹਾਲਾਂਕਿ ਪਿਛਲੇ ਹਫ਼ਤੇ ਉਸ ਦੀ ਨਾਮਜ਼ਦਗੀ ਨੇ ਵਿਵਾਦ ਖੜ੍ਹਾ ਕਰ ਦਿੱਤਾ ਸੀ, ਜਦ ਟਰੂਡੋ ਨੇ ਉਸ ਨੂੰ ਚੋਣ ਲੜਨ ਲਈ ਚੁਣਿਆ ਸੀ। ਹਾਲਾਂਕਿ ਤਿੰਨ ਹੋਰ ਦਾਅਵੇਦਾਰਾਂ ਨੇ ਨਾਮਜ਼ਦਗੀ ਮੁਕਾਬਲੇ ਲਈ ਮਹੀਨਿਆਂ ਤੱਕ ਪ੍ਰਚਾਰ ਕੀਤਾ ਸੀ, ਜੋ ਕਦੇ ਨਹੀਂ ਆਇਆ।
ਟੋਰਾਂਟੋ ਸੈਂਟ ਦੀ Ontario ਰਾਈਡਿੰਗ ਹਾਰਨ ਵਾਲੇ ਲਿਬਰਲਾਂ ਲਈ ਇਹ ਜ਼ਿਮਨੀ ਚੋਣ ਉੱਚੇ ਦਾਅਵੇਦਾਰੀ ਹੋ ਸਕਦੀ ਹੈ। ਬੀਤੇ ਮਹੀਨੇ ਥੋੜ੍ਹੇ ਜਿਹੇ ਫਰਕ ਨਾਲ ਕੰਜ਼ਰਵੇਟਿਵਾਂ ਨੂੰ ਪੁਲਿਸ ਦੀ ਗਵਰਨਿੰਗ ਪਾਰਟੀ ਲਈ ਇੱਕ ਯਕੀਨੀ ਚੀਜ਼ ਹੋਣ ਦੀ ਉਮੀਦ ਸੀ। ਮੈਨੀਟੋਬਾ ਵਿੱਚ NDP ਤਿੰਨ ਵਾਰ ਐਮਪੀ ਡੈਨੀਅਲ ਬਲੈਕੀ ਦੇ ਅਸਤੀਫੇ ਦੇਣ ਤੋਂ ਬਾਅਦ ਐਲਮਵੁੱਡ ਟਰਾਂਸਕੋਨਾ ਦੀ ਸਵਾਰੀ ਨੂੰ ਸੰਤਰੀ ਹੱਥਾਂ ਵਿੱਚ ਰੱਖਣ ਦੀ ਉਮੀਦ ਕਰ ਰਹੀ ਹੈ। ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਖੁਦ ਦੇ ਵਰਤਣ ਵਾਸਤੇ ਜ਼ਮੀਨ ਮੰਗ ਰਹੇ ਮਕਾਨ ਮਾਲਕ, ਕਿਰਾਏਦਾਰਾਂ ਨੂੰ ਕੀਤਾ ਜਾ ਰਿਹਾ ਹੈ ਬੇਦਖਲ। ਕੈਨੇਡਾ 'ਚ ਕਸੂਤੇ ਫਸੇ ਪੰਜਾਬੀ ਕਿਸਾਨ, ਸਰਕਾਰ ਨੇ 90 ਸਾਲ ਪੁਰਾਣੀ ਸਹਿਕਾਰੀ ਸੰਸਥਾ ਕੀਤੀ ਭੰਗ। Ontario 'ਚ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਵਧਿਆ ਰੁਝਾਨ, ਰੋਜ਼ਾਨਾ ਹੋ ਰਹੀਆਂ ਨੇ ਕਈ ਦਰਦਨਾਕ ਘਟਨਾਵਾਂ। ਬ੍ਰਿਟਿਸ਼ ਕੋਲੰਬੀਆ ਦਾ ਨਵਾਂ ਡਾਟਾ ਆਇਆ ਸਾਹਮਣੇ, ਬ੍ਰਿਟਿਸ਼ ਕੋਲੰਬੀਆ 'ਚ ਹਜ਼ਾਰਾਂ ਸ਼ਾਰਟ ਟਰਮ ਰੈਂਟਲਸ ਕਰ ਰਹੇ ਨੇ ਗੈਰ ਕਾਨੂੰਨੀ ਢੰਗ ਨਾਲ ਕੰਮ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।